ਚਲੋ ਬਈ, ਸਫਾਈਆਂ ਦਾ ਕੰਮ ਡਨ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਸਵੇਰ ਦਾ ਟਾਈਮ ਤਕਰੀਬਨ ਸਾਢੇ ਸੱਤ ਵੱਜ ਚੁੱਕੇ ਆ ਤੇ ਅੱਜ ਦਾ ਦਿਨ ਰਹਿ ਗਿਆ ਝੋਨੇ ਦਾ ਸਾਡਾ। ਅੱਜ ਫਾਈਨਲ ਕਰ ਦੇਣਾ ਮੁੱਛਲ ਝੋਨਾ ਵੜਦੇ ਤਕਰੀਬਨ ਸੋਨੀ ਹੋ ਗਏ ਦਸ ਕੁ ਦਿਨ ਤਾਂ ਆਪਾਂ ਨੂੰ, ਦਸ ਤੋਂ ਬਾਰਾਂ ਦਿਨ ਹਨਾ।
ਹਾਂ, ਦਸ ਬਾਰਾਂ ਦਿਨ ਹੋ ਗਏ।
ਪਿਛਲੀ ਵਾਰ ਥੋੜਾ ਲੰਬਾ ਚੱਲ ਗਿਆ ਤਾਂ ਐਤਕੀ ਚਲੋ ਮਹਾਰਾਜ ਨੇ ਕਿਰਪਾ ਰੱਖੀ, ਝੋਨੇ ਖੜੇ ਰਹੇ, ਮੀਂਹ ਮੂੰਹ ਘੱਟ ਪਏ ਆ। ਬਾਕੀ ਚਲੋ ਜੇ ਮੀਂਹ ਘੱਟ ਪਏ ਆ ਐਤਕੀ, ਵੈਸੇ ਝਾੜ ਨੇ ਥੋੜਾ ਜਿਹਾ ਜ਼ਿਆਦਾ ਕੰਮ ਖਰਾਬ ਕਰਕੇ ਰੱਖਿਆ। ਦਿੱਕਤ ਆਈ ਸਭ ਤੋਂ ਜ਼ਿਆਦਾ ਬੌਨੇ ਬੂਟੇ ਦੀ। ਮੁੱਛਲ ਝੋਨੇ 'ਚ ਕਾਫੀ ਜ਼ਿਆਦਾ ਹੱਦ ਤੱਕ ਬੌਨਾ ਬੂਟਾ ਵੀ ਜਿਹੜਾ ਉਹ ਦੇਖਿਆ ਗਿਆ ਤੇ ਬਾਕੀ ਬਿਮਾਰੀ ਜੀ 'ਚ ਬਹੁਤ ਤਰ੍ਹਾਂ ਦੀ ਬਿਮਾਰੀ ਪਈ ਵੀ ਹੈ ਤੇ ਉਹਨੇ ਮਤਲਬ ਵੀ ਨਾ ਜੀਰੀ ਸੋਨੀ ਉਹ ਹੋ ਗਈ, ਇੱਕੇ ਲੱਗਦੇ ਝੁਲਸ ਜੇ ਗਈ ਹੈ ਨਾ
ਹੂੰ
ਦੋਨਾਂ ਬੂਟਾ ਰਹਿ ਗਿਆ।
ਬੌਨਾ ਬੂਟਾ। ਹਾਂ, ਝਾੜ ਤਾਂ ਤਕਰੀਬਨ ਪਿਛਲੇ ਸਾਲ ਨਾਲ ਤੇ ਚਾਚਾ ਪੰਜ ਛੇ ਕੁਇੰਟਲ ਘਟ ਗਿਆ ਕਿੱਲੇ ਦਾ।
ਘਟ ਗਿਆ ਝਾੜ ਤਾਂ ਘਟ ਗਿਆ ਯਾਰ ਪਿਛਲੇ
ਹਾਂ, ਕਾਈ ਨਹੀਂ ਵੀ ਕੱਲਾ ਮੁੱਛਲ ਨੂੰ ਇਹ ਰਗੜਾ ਲੱਗਿਆ, ਮੁੱਛਲ ਵਾਲਿਆਂ ਨੂੰ, ਮੋਟੀ ਜੀਰੀ ਵਾਲਿਆਂ ਨੂੰ ਵੀ ਬਹੁਤ ਲੱਗਿਆ।
ਸਾਰੀਆਂ ਨੂੰ ਆ ਯਾਰ।
ਆਪ ਆਪਣਾ ਆਪਣਾ ਮੰਨ ਕੇ ਚੱਲ, ਪਿਛਲੇ ਸਾਲ ਜੇ ਸੌ ਪਰਸੈਂਟ ਝਾੜਤਾ ਤਾਂ ਐਤਕੀ ਸੱਠ ਪਰਸੈਂਟ ਹੀ ਆਪਾਂ ਨੂੰ ਬਚਤ ਹੋਈ ਆ, ਚਾਲੀ ਪਰਸੈਂਟ ਆਪਾਂ ਵੀ ਲੋਸ ਚ ਗਏ ਆ।
ਮਧਰਾ ਬੂਟਾ ਬਹੁਤ ਆ ਵਿੱਚ। ਆ ਤਾਂ ਹੈ।
ਹਾਂ ਸੋਨੀ, ਗੱਲ ਤੇ ਗੌਰ ਕਰੀ ਮੜ ਜੀ।
ਹਾਂ
ਹਾਂ, ਕਹਿ ਦੇਣਾ ਬੈਰਿੰਗ ਨਵੇਂ ਪਾਉਂਗਾ, ਮਾੜਾ ਮੋਟਾ ਕਦੇ ਪੁਰਾਣਾ ਵੀ ਪਾ ਲਿਆ ਕਰ।
ਕੋਈ ਸਰ ਹਾਂ,
ਫੇ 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 ਬੁੜੇ ਦੇ ਦੰਦ ਮਾਰ ਟੁੱਟਦਾ ਨਹੀਂ ਹੈਗਾ।
ਹਾਂ ਬਈ, ਬੈਰਿੰਗ ਪਾਏ ਤੇ ਹੁਣ ਐਸ ਕੇ ਐਫ ਕੰਪਨੀ ਦਾ ਬੈਰਿੰਗ ਪਾਇਆ ਤਾਂ ਹਲੇ ਪੰਜ ਦਿਨ ਹੋਏ ਤੇ ਪਤਾ ਨਹੀਂ ਹਫਤਾ ਹੋਇਆ ਪਾਇਆ ਨੂੰ, ਹਫਤਾ ਕੀ ਹੋਇਆ ਆ ਸਾਲੇ ਫੇਰ ਟੁੱਟ ਗਏ ਆ।
ਹਫਤਾ ਕੇ ਹੋਇਆ
ਹੁਣ ਫੇਰ ਐਸ ਕੇ ਐਫ ਦੇ ਪਾਏ ਆ। ਹੁਣ ਕਰੀਏ ਕੀ, ਪਏ ਆ ਹੁਣ ਇੰਨੀ ਸਾਜਰੇ ਸਪੇਅਰ ਪਾਰਟ ਤੇ ਜਾਣ ਤੋਂ ਵੀ ਰਹੇ ਹਨਾ। ਤੇ ਇਹਨਾਂ 'ਚ ਵੀ ਬਾਈ ਮੇਰੇ ਖਿਆਲ ਨਾਲ ਡੁਪਲੀਕੇਸੀ ਵਾਲਾ ਸੀਨ ਚਾਚਾ ਹੁੰਦਾ ਰਹਿੰਦਾ ਹਨਾ, ਹਨਾ ਇੰਨੀ ਛੇਤੀ ਇਹਨਾਂ ਪਰ ਕਾਹਦਾ ਸਾਲੇ ਪਰ ਲੋਡ ਪੈ ਗਿਆ।
ਹੋਊਗਾ ਤਾਂ ਹੀ ਟੁੱਟਦਾ ਨਹੀਂ ਇਹਨਾਂ ਪਰ ਕਿਆ ਹੋਇਆ ਇੰਨਾ।
ਵੈਸੇ ਕਿੰਨੇ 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 ਸਾਲ ਨਹੀਂ ਜਾਂਦੇ ਬੈਰਿੰਗ ਇਹ।
ਇਹਨੇ ਹਾਈ ਕਰਨੀ ਆ, ਲੋ ਕਰਨੀ ਆ, ਹੋਰ ਕਿਆ। ਪਹਿਲੇ ਤੇਰਾ ਨਾਲ ਦੇ ਬੈਰਿੰਗ ਤੇ
ਹੂੰ
ਉਹ ਚੀਜ਼ ਵੀ ਨਹੀਂ ਬਦਲੀ।
ਜਿਹੜੇ ਵਿੱਚ ਚੱਲਦੇ ਫਿਰ
ਉਹ ਹੱਥ ਨਹੀਂ ਤੇ ਸੁੱਚੇ ਬਈ ਜਿਨ੍ਹਾਂ ਹੱਥਾਂ ਨੇ ਪਾਇਆ ਤਾਂ ਬੈਰਿੰਗ ਉਹ।
ਨਾ ਇਹ ਤਾਂ ਬੰਦਾ ਨਹਾ ਕੇ ਆਉਂਦਾ ਹੈ।
ਹੋ ਸਕਦਾ ਨਾ ਕਿ ਨਾ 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 ਇਹਦਾ ਸ਼ਾਮ ਨੂੰ ਸਵੇਰੇ ਸਵੇਰੇ ਨਾ ਇਹਦਾ ਝੂਠ ਕਿਉਂ ਬੋਲਣਾ ਹੈਗਾ, ਚਾਹੇ ਔਨ ਕੈਮਰਾ ਕਹਿ ਰਿਹਾ ਮੈਂ।
ਸਾਰਾ
ਹਾਂ
ਇਹ ਨਹਾਉਣਾ ਰਾਤ ਨੂੰ ਜਾ ਕੇ, ਸਵੇਰੇ ਸਵੇਰੇ
ਤੇ ਇੱਕ ਬਈ ਹੋਰ ਦੱਸਿਓ ਵੀ YouTube ਦਾ ਸੋਨੀ ਨੂੰ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ? ਹੁਣ ਬੋਲ, ਕੱਲ ਕੀ ਕਹਿੰਦਾ?
ਨਹੀਂ ਮੈਂ ਇਹ ਕਹਿਣਾ
ਕਹਿੰਦਾ ਇੱਕ ਰੁਪਏ ਦਾ ਵੀ ਚਾਚਾ ਮੈਨੂੰ ਫਾਇਦਾ ਨਹੀਂ ਹੋਇਆ। ਮੈਂ ਤੈਨੂੰ ਇੰਨੀ ਗਾਰੰਟੀ ਦਿੰਦਾ, ਤੂੰ ਭੁੱਖਾ ਨਹੀਂ ਮਰਦਾ, ਜਿਹੜੀ ਮਰਜ਼ੀ ਸਟੇਟ 'ਚ ਚਲੇ ਜਾ।
ਹਾਂ,
ਉਹ ਭੁੱਖਾ ਤਾਂ ਮੈਂ ਉਰੀ ਘਰੇ ਖਾਈ ਜਾਂਦਾ ਰੋਟੀ ਤਾਂ ਮੈਂ।
ਆ ਲੈ ਸਾਲਾ ਪੁੱਠਾ ਜਵਾਬ ਦਊਗਾ, ਪੁੱਠਾ ਜਵਾਬ ਦਊਗਾ ਜੇ ਮੈਂ ਕੁਝ ਕਹੂੰਗਾ।
ਤੈਨੂੰ ਬਾਹਰ ਭੇਜਣੋਂ ਕਰਦੇ ਆ ਅਸੀਂ।
ਕਹਿੰਦਾ ਮੈਨੂੰ ਮੈਨੂੰ ਸ਼ੈੱਡਾਂ ਦਾ ਕੰਮ ਨਹੀਂ ਮਿਲਦਾ। ਆ ਬਾਈ ਜਿਹੜੇ ਵੀਡੀਓ ਦੇਖਦੇ ਆ ਆਪਣੇ,
ਮੈਂ ਸਾਡੇ ਕੋਲ ਵਾਧੂ ਮੈਂ ਮੈਂ ਨਹੀਂ ਮੇਰੇ ਕੋਲ ਵਾਧੂ ਆ ਕੰਮ ਛੱਡ।
ਜਿਹੜੇ ਵੀਰ ਨੇ ਸ਼ੈੱਡ ਪਵਾਉਣੇ ਹੋਣ
ਆ ਲੈ ਹੁਣ ਹੁਣ ਕਹਿੰਦਾ ਵਾਧੂ ਹੈ।
ਹਾਂ, ਕੰਮ ਮੇਰੇ ਕੋਲ ਵਾਧੂ
ਸੋਨੀ ਵੱਲ ਸੰਪਰਕ ਕਰੋ।
ਪੰਗਾ ਲੈ ਲਈ।
ਆ ਦੇ।
ਫਿਰ ਡਿਮਾਂਡ ਵੀ ਬਹੁਤ ਹੈ, ਡਿਮਾਂਡ ਵੀ ਬਹੁਤ ਹੈ।
ਆ ਵਿਹਲਾ
ਏਰੀਆ ਵੰਡਿਆ ਪਿਆ ਵੀ ਮੈਂ ਪੰਜ ਕਿਲੋਮੀਟਰ ਤੋਂ ਬਾਹਰ ਨਹੀਂ ਜਾਣਾ।
ਚੱਲ ਮੈਂ ਖੁਰਦਨ ਵੱਢ ਰਿਹਾ, ਮੈਂ ਕਿਹਾ ਵੀ ਦਮ ਦੇ ਕੋ ਵਢਾਓ, ਮੈਂ ਜਾਣਾ।
ਪਤਾ ਕੀ ਹੈ, ਇਹ ਬਾਹਰੋਂ ਫੋਨ ਆਉਣ ਲੱਗਿਆ, ਬੈਠ ਵੀ ਨਹੀਂ
ਹੁਣ ਕਿੱਧਰ ਨੂੰ ਤੁਰਿਆ ਵਾ ਚਾਚਾ ਇਹ?
ਹੁਣ ਇਹਨੇ ਜਾਣਾ ਇੱਥੇ ਬਿਹਾਰ,
ਲੈ ਦੱਸ, ਹੋਰ ਸੂਬਾ ਨਹੀਂ ਟੱਕਰਿਆ ਕੋਈ ਤੈਨੂੰ ਹੁਣ?
ਵੀ ਤੁਸੀਂ ਉਹ ਰੋ ਰਹੇ ਆ, ਤੁਸੀਂ ਉਹਨਾਂ ਨੂੰ ਉੱਤੇ ਭਜਾ ਰਹੇ ਆ, ਉਹਨਾਂ ਦਾ ਮਨ ਖੜਾ ਕੇ ਆਉਣਾ ਉੱਥੇ,
ਪਾਕਿਸਤਾਨ ਵਾਈ ਜਾ, ਹਲੇ ਚੱਲ ਰਹੀ ਹੈ ਪੜ੍ਹਾਈ ਉੱਥੇ।
ਇਹਨੇ ਜਾਣਾ ਬਿਹਾਰ।
ਤੈਨੂੰ ਨਾ ਨਾ ਖੜਾ ਦੇਣ ਕਿਤੇ ਉੱਥੇ ਫਿਰ ਮਨ ਤੇਰਾ।
ਤੁਸੀਂ ਭਜਾ ਤੇ ਉਰੇ।
ਇਹ ਤੇ ਇਹ ਤੈਨੂੰ ਜਮਾ ਹੀ ਖੜਾ ਦੇਣਾ ਤੁਰਨ।
ਤੇ ਆਪਣਾ ਕਿੰਨੇ ਕਿੱਲੇ ਰਹਿ ਗਏ ਅੱਜ? ਮੈਨੂੰ ਲੱਗਦਾ ਅੱਠ ਦਸ ਕਿੱਲੇ ਰਹਿ ਗਏ।
ਦਸ ਕੁ ਕਿੱਲਿਆਂ ਦਾ ਗੇੜਾ
ਅੱਜ ਦੋਏ ਮਸ਼ੀਨਾਂ ਲੈ ਜਾਣੀਆਂ, ਅੱਜ ਫਤਿਹ ਕਰੇ ਆਉਣਾ ਕੰਮ।
ਦਸ ਕਿੱਲਿਆਂ ਦਾ
ਕੱਲ ਤੇ ਲੱਗੀ ਫਿਰ ਕਣਕ ਬਿਜਾਈ ਕਰਨ ਨਾਲ ਗੋਗੀ ਉਹਨਾਂ ਨੇ।
ਫਤਿਹ ਕਰਕੇ। ਹਾਂ, ਤੁਸੀਂ ਕਣਕ ਬੀਜੋ, ਅਸੀਂ ਚੱਲੇ।
ਕਣਕ ਤਾਂ ਉਹਨੇ ਬੀਜਤੀ, ਕਣਕ ਤਾਂ ਉਹਨੇ ਬੀਜਤੀ, ਝੋਟੇ ਬੰਦੇ ਦਾ ਤਾਂ ਤਾਂ ਕਰਨਾ।
ਓ ਅੱਧੀ ਅੱਧੀ ਕਣਕ ਬੀਜਦੀ ਅਸੀਂ ਹੁਣ ਚੱਲੇ।
ਉਹਨਾਂ ਨੇ ਹਲੇ ਕਿੱਥੇ ਬਾਈ ਪੱਚੀ ਕਿੱਲੇ ਬੀਜੇ ਉਹਨਾਂ ਨੇ।
ਹਾਂ, ਦੱਬੀ ਫਿਰਦਾ ਕਿੱਲੀ
ਰਾਤ ਗੱਲ ਹੋ ਗਈ ਸਾਡੀ,
ਹੂੰ
ਉਹ।
ਰਾਤ ਗੱਲ ਹੋ ਗਈ ਸਾਡੀ ਫੌਜੀ ਨਾਲ।
ਮਸ਼ੀਨਾਂ ਦੱਸੋ ਸੀਜ਼ਨ ਤੋਂ ਬਾਅਦ ਕਿਵੇਂ ਕਰਨਾ ਐਤਕੀ? ਧੋਣੀ ਨਾ ਨਾ ਖੋਲਣੀ ਹੈ ਤਾਂ ਬਾਅਦ ਚ ਧੋ
ਖੋਲਣੀ ਆ,
ਬਾਤ ਧੋਣੀਆਂ ਆ ਦਸਵੇਂ ਦਾ ਸਾਫ ਹੋਣੀ ਇਹ ਨੂੰ ਉਹ ਤਾਂ ਕਹਿੰਦੇ ਬਾੜ ਹੋਣਾ,
ਦਈਏ ਯਾਰ। ਦਸ਼ਮੇਸ਼ ਤਾਂ ਇਹ ਕੱਪੜੇ ਨਾਲ ਤਾਂ ਚਾਚਾ ਜ਼ਿਆਦਾ ਖਰਾਬ ਹੋਊਗੀ ਉਹ।
ਧੋ ਦਾਂਗੇ, ਧੋ ਦਾਂਗੇ।
ਬੜੇ ਨਹੀਂ ਹੁੰਦਾ ਸੈਂ ਤਾਰਾਂ ਦਾ ਬਹੁਤ ਲੱਗੀਆਂ ਪਿਆ, ਫਿਰ ਇੱਕ
ਦੇਖ ਮੇਰੀ
ਤਾਰਾਂ ਵੀ ਬਹੁਤ ਆ
ਅੱਧੀ ਤੋੜ ਕੇ ਮਾਰੀ ਫਿਰ ਸਟਾਰਟ ਨਹੀਂ ਹੋਣਾ ਨਾ।
ਗੱਲ ਸੁਣ ਮੇਰੀ, ਸਾਨੂੰ ਸੀਜ਼ਨ ਲਾਇਆ ਆਉਣ ਦੇ, ਮੈਂ ਯੂਪੀ ਜਾ ਕੇ ਆਉਣਾ, ਇਹਨੇ ਬਿਹਾਰ ਜਾ ਕੇ ਆਉਣਾ, ਸਾਨੂੰ ਜਾਣਾ ਸੀਜ਼ਨ ਉਹਤੇ ਹੁਣ ਧੋ ਜਾਣੀ ਆ, ਉਹਦੇ ਬਾਅਦ ਆ ਕੇ ਰਿਪੇਅਰ ਕਰ ਦੇਣੀ ਆ।
ਯਾਰ। ਫੇਰ ਨਾ ਫਿਰ ਸਾਡਾ ਯਾਰ ਤੁਸੀਂ ਮਾੜਾ ਮੋਟਾ ਸਾਡੇ ਕੰਨੀ ਵੀ ਦੇਖ ਲਿਆ ਕਰੋ ਯਾਰ
ਸਾਡੇ ਕੰਨੀ ਵੀ ਦੇਖ, ਅਸੀਂ ਫੇਰ ਯੂਪੀ ਜਾਣਾ ਦੁਬਾਰੇ ਕਣਕ 'ਚ।
ਕਣਕ 'ਚ।
ਹਾਂ, ਹੁਣ ਜੋ ਪੰਡਤ ਮਾਂਗ ਜ਼ੋਰ ਲਾ ਦੇ, ਐਂ ਕਰ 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 ਦੇ ਚੰਗੀ ਤਰ੍ਹਾਂ ਹੁਣ ਨਾ।
ਜ਼ਿਆਦਾ ਵੀ ਨਾ ਕਰਾ ਦੀ।
ਹੂੰ ਲਓ ਜੀ, ਅੱਜ ਅਖੀਰਲਾ ਦਿਨ ਤੇ ਅਖੀਰਲਾ ਕਿੱਲਿਆਂ 'ਚ ਪਹੁੰਚ ਗਏ ਹਨਾ।
ਉਹ ਹਾਂ, ਸੋਨੀ ਕਹਿੰਦਾ ਕਹਿੰਦਾ
ਸੋਨੀ ਕਿਆ ਕਹਿ ਦੇਖ, ਪਹਿਲਾਂ ਤਾਂ ਮੰਗੀ ਅੰਕਲ ਨੇ ਗਲਤੀ ਮਲਤੀ, ਫੇਰ ਮੰਗੀ ਗੱਲ ਮੈਂ ਤੁਹਾਨੂੰ ਸਾਰੀ ਦੱਸਦਾ।
ਹਾਂ
ਆ ਦੇਖ, ਆਹ ਗੱਲ ਹੋਈ ਐਵੇਂ, ਅੰਕਲ ਕਹਿੰਦਾ ਵੀ ਗਲਤੀ ਮਲਤੀ ਮਾਫ ਕਰਿਓ ਭਾਈ ਜੇ ਕਿਸੇ ਤੇ ਮੇਰੇ ਤੋਂ ਕੁਝ ਵਾਧਾ ਘਾਟਾ ਗਿਆ ਹੋਇਆ।
ਹਾਂ ਹਾਂ,
ਉਹ ਤੇ ਬਾਅਦ ਫਿਰ ਸੋਨੀ ਨੇ ਗੱਲ ਕਰੀ।
ਸੋਨੀ ਨੇ ਮੰਗੀ।
ਸੋਨੀ ਕਿਆ ਕਹਿਣਾ? ਮੰਗ ਮੰਗ ਸੋਨੀ ਗਲਤੀ ਮੰਗ।
ਸੋਨੀ ਕਹਿੰਦਾ
ਸੋਨੀ ਮੰਗ ਯਾਰ, ਤੇ ਗਲਤੀ ਕਰੀ ਆ ਸੋਨੀ, ਤੂੰ ਮੰਗ ਯਾਰ ਗਲਤੀ।
ਇਹ ਲੇਬਰ ਵਾਲੇ ਕਹਿੰਦੇ ਗੁੱਸਾ ਹੋ ਜਾਂਦੇ
ਕਹਿੰਦਾ ਗਲਤੀ ਵਲਤੀ ਮਾਫ ਕਰੀ, ਪੱਪੂ ਨੂੰ ਕਹਿੰਦਾ, ਬਾਈ ਨੂੰ ਕਹਿੰਦਾ ਕਹਿੰਦਾ ਗਲਤੀ ਵਲਤੀ ਮਾਫ ਕਰੀ, ਮਹਾ ਕੁਛ ਨਾ ਕਰੀ, ਤੂੰ ਚੁੱਪ ਕਰਕੇ ਇਹਨੂੰ ਕੁੱਟੀ ਨਾ ਮਰੇ, ਇਹਦੇ ਉੱਪਰ ਬੈਠ ਜੀ ਬਸ ਲੰਬਾ ਪਾ ਕੇ ਬਾਕੀ ਆਪੇ ਦੁਹਾਈਆਂ ਪਾਊਗਾ, ਮਾਫੀ ਤਾਂ ਇਹ ਆਪੇ ਮੰਗੂਗਾ।
ਹਾਂ ਉਠਾ ਕੇ ਆਪੇ ਸੋਨੀ ਮਾਫੀ ਤਾਂ ਮਿਲਣੀ ਹੈ ਬੁੱਗੇ। ਹੈਲੋ,
ਨਹੀਂ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੂੰ ਉਹੀ ਉਹ ਗਾਣਾ, ਉਹ ਬਾਈ ਨਾ ਸਾਰਾ ਗਾਣਾ ਸੁਣਨਾ।
ਹੁਣ ਕਿੱਧਰ ਨੂੰ ਤਿਆਰੀ ਹੈ ਤੇਰੀ?
ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ।
ਸਲਾਮ। ਹੁਣ ਇਹ ਚੱਲਿਆ ਬਿਹਾਰ,
ਹਾਂ ਹਾਂ, ਪੂਰਨੀਆ
हाँ,
ਬਿਹਾਰ ਚੱਲਿਆ ਹੁਣ ਇਹ।
ਜ਼ਿਲ੍ਹਾ,
ਇਹ
बस पूर्णिया जिला।
ਪੂਰਨੀਆ ਮੁਜ਼ੱਫਰਨਗਰ,
ਦੇਖ ਲੈ ਜੇ ਜਾਣਾ ਬਿਹਾਰ ਨੂੰ ਚੱਲਿਆ
ਇਹ ਆਪਣੇ ਗੈਸ ਵੀਰਾਂ ਨੂੰ ਲਾਸਟ ਸਤਿ ਸ੍ਰੀ ਅਕਾਲ।
ਇਹ। ਗੈਸ ਵੀਰਨ ਲਾਸਟ ਨਹੀਂ।
चलो पटना साहब घुमा के लाओ। पटना साहब,
ਹਾਂ,
ਹਾਂ
पटना साहब गया है
ਪਟਨਾ ਸਾਹਿਬ ਨਹੀਂ ਹੈਗਾ, ਮੈਂ ਗੁਰਦੁਆਰੇ ਮੈਂ ਥੋੜੀ
ਪਟਨਾ ਨਾ ਤੂੰ ਪਟਨਾ ਸਾਹਿਬ ਦੇ ਲਾਗੇ ਨੇੜੇ ਆ ਕਿਤੇ।
और
ਲਓ ਜੀ, ਰੋਟੀ ਪ੍ਰਸਾਦਾ ਛਕ ਕੇ
ਜਾਣਾ
सब नेड़े हैगा।
ਹਟਿਆ ਤੇ ਨਾਲੇ ਟਰਾਲੀ ਆ ਜੀ ਜਦ ਤੱਕ ਦੋਏ ਮਸ਼ੀਨਾਂ ਖੜੀਆਂ ਆਪਣੀਆਂ,
ਗੁਰਦੁਆਰੇ। ਹਾਲੇ ਉਹ ਪਤਾ ਲੱਗੂ ਨਾ ਕੱਲ੍ਹ ਨੂੰ ਕਿਹੜੇ ਜ਼ਿਲ੍ਹੇ ਦੀ ਟਿਕਟ ਹੋਊਗੀ, ਕਿਹੜੇ ਜ਼ਿਲ੍ਹੇ ਮੈਂ ਜਾਣਾ।
ਟੈਂਕ ਭਰ ਕੇ ਫੁੱਲ ਖੜੇ, ਨਾਲੇ ਟਰਾਲੀ ਆ ਰਹੀ ਹੈ ਜਦ ਤੱਕ। ਤੇ ਹੋਰ ਠੀਕ ਹੈ,
ਸੀਤਾਮੜੀ, ਝਾਰਖੰਡ ਔਰ ਕਿਹੜੇ ਜ਼ਿਲ੍ਹੇ ਮੈਂ ਜਾਣਾ ਕਿਆ ਪਤਾ ਹੁਣ ਮੈਨੂੰ।
ਬਾਟੇ ਵਿੱਚ ਚਾਹ ਬਠਿੰਡਾ, ਬਠਿੰਡੇ
ਬਾਟੇ ਵਿੱਚ ਚਾਹ ਭਾਈ ਸਾਹਿਬ।
झारखंड
ਵਾਲਿਆਂ ਮੰਗ
ਹਾਂ
मुजफ्फरपुर हैगा।
ਤੇਰੇ ਹੁਣ ਤੇਰਾ ਪਤਾ ਲੱਗੂ। ਤੇਰਾ ਤੇਰਾ ਕਿਹੜਾ ਇਲਾਕਾ?
मेरा इलाका मोतिहारी पड़ेगा।
ਮੁਖਤਿਆਰੀ,
ਮਤਿਹਾਰੀ,
मोतिहारी जिला हैगा।
ਮੁਖਤਿਆਰੀ ਹੈ।
ਮਤਿਹਾਰੀ ਜ਼ਿਲ੍ਹਾ ਸੀਤਾਪੁਰ
हाँ, सीतापुर है, मोतिहारी हैगा, मुजफ्फरपुर के
ਸੀਤਾ ਸੀਤਾਮੜੀ ਕਿੱਧਰ ਹੈ? ਸੀਤਾਮੜੀ,
ਸਤੀ
ਪੂਰਨੀਆ
बीच में।
ਸੀਤਾਮੜੀ ਵੀ ਜ਼ਿਲ੍ਹਾ ਹੈ,
हाँ,
ਸੀਤਾਮੜੀ ਵੀ ਜ਼ਿਲ੍ਹਾ ਹੈ।
ਸੀਤਾਮੜ੍ਹੀ ਜ਼ਿਲ੍ਹਾ ਹੈ।
ਹਾਂ, ਆਪਣੇ ਨਾਲ ਵੀ ਨੌਕਰ ਹੁੰਦਾ ਤਾਂ ਸਬੋਧ, ਉਹ ਸੀਤਾਮੜੀ ਦਾ ਹੀ ਤਾਂ ਉਹ
सीतापुर है, सीतापुर है जिला है।
ਝਾਰਖੰਡ ਵੀ ਜ਼ਿਲ੍ਹਾ, ਝਾਰਖੰਡ
ਨੇਪਾਲ ਦੇ ਕੋਲ ਤਾਂ ਉਹ।
हाँ, नेपाल, हाँ जी,
ਵੀ ਤਾਂ ਜ਼ਿਲ੍ਹਾ ਹੈ।
ਹਾਂ,
नेपाल के आस पास होता है।
ਨੇਪਾਲ ਕੇ ਬਾਰਡਰ ਮੇ ਹੈ।
वहाँ पर मुजफ्फरपुर पड़ता हैगा।
ਨਹੀਂ, ਜਿਹੜਾ ਝਾਰਖੰਡ ਆ ਇਹ, ਉੱਥੇ
ਹਾਂ ਹਾਂ।
सर।
ਪਹਿਲਾਂ ਝਾੜ ਦਾ ਉਹ।
ਲਓ ਜੀ, ਕੱਲ ਨੂੰ ਕੰਪਨੀ ਵਾਲੇ ਵੀ ਆਉਣਗੇ ਜੀ, ਦਸ਼ਮੇਸ਼ ਵਾਲੇ ਕੱਲ, ਕਿਉਂਕਿ ਇਹ ਮਾਡਲ ਜਿਹੜਾ ਆਪਣੇ ਕੋਲ ਆਇਆ ਵਾ ਇਹ ਨਵਾਂ ਮਾਡਲ ਹੈ। ਬ੍ਰੇਕ ਸਿਸਟਮ ਚੈੱਕ ਕਰਨਾ ਇਹਦਾ ਕੱਲ ਨੂੰ, ਤੇ ਮਾੜੀ ਮੋਟੀ ਜੋ ਜੋ ਵੀ ਕਮੀਆਂ ਪੇਸ਼ੀਆਂ, ਜੋ ਮਾੜਾ ਮੋਟਾ ਕੁਝ ਉਹਨਾਂ ਨੂੰ ਲੱਗਦਾ ਵੀ ਇਹ 'ਚ ਲੱਗ ਕਰਿਆ ਤਾਂ ਉਹ ਸਾਰਾ ਕੱਲ ਨੂੰ ਦੇਖਣਾ। ਤੇ ਬਾਕੀ ਮਸ਼ੀਨ ਦੀ ਪਰਫਾਰਮੈਂਸ ਬਹੁਤ ਸੋਹਣੀ ਰਹੀ ਹੈ ਜੀ। ਤੇ ਤਿੰਨੇ ਮਸ਼ੀਨਾਂ ਨਾਲੋਂ ਵੱਧ ਵਢਾਈ ਜਾਣੀ, ਸਭ ਤੋਂ ਵੱਧ ਇਹਨੇ ਕਰੀ ਹੈ ਦਸ਼ਮੇਸ਼ ਨੇ ਆਪਣੇ ਨੇ। ਮੁੱਛਲ ਝੋਨੇ ਦਾ ਵੀ ਸੋਹਣਾ ਵੱਡੇ ਏਰੀਆ ਤੇ ਮੋਟੀ ਜੀਰੀ ਦਾ ਵੀ, ਤੇ ਬਾਕੀ ਕਮੀ ਪੇਸ਼ੀ ਕੋਈ ਨਹੀਂ ਲੱਗੀ ਸਾਨੂੰ। ਅੱਜ ਅਖੀਰਲੇ ਕਿੱਲੇ 'ਚ ਚੱਲ ਰਹੀਆਂ ਦੋਨੇ। ਬਸ ਹੁਣ ਜਾ ਕੇ ਅੱਜ ਮਾਰਨੀ ਹੈ ਖੰਡਾ ਖੰਡਾ, ਕੱਲ ਨੂੰ ਧੋ ਦੇਣੀ ਹੈ ਕਹਿੰਦੇ, ਕੱਲ ਨੂੰ ਧੋ ਕੇ ਪਰਸੋਂ ਨੂੰ ਸ਼ੈੱਡ 'ਚ ਕਰ ਦੇਣੀ ਹੈ। ਹਰ ਇੱਕ ਨੂੰ ਦੇਖੋ ਆਪਣੇ ਆਪਣੇ ਕੰਮ ਦੀ ਕਾਹਲੀ। ਇੱਧਰ ਅੰਕਲ ਕਹਿੰਦਾ ਮੈਂ ਨਾ ਲੇਟ ਹੋ ਜਾਵਾਂ, ਇਹ ਨਹੀਂ ਕਿੱਲੇ ਚੋਂ ਬਾਹਰ ਨਿਕਲਣ ਦਿੰਦਾ ਮਸ਼ੀਨ ਨੂੰ ਪਹਿਲਾਂ ਇਹ। ਪਰ ਇੱਕ ਹੈ ਵੀ ਬੰਦੇ ਦੀ ਸੰਭਾਲ ਬਹੁਤ ਆ ਕਟਰ ਦੀ, ਇੱਕੇ ਬੰਦਾ ਵੱਢ ਰਿਹਾ, ਦੇਖ ਲਓ ਵੀ ਸਵਾ ਕੁ ਸੌ ਕਿੱਲਾ ਵੱਢਿਆ ਇਹਨੇ ਕਰਚਿਆਂ ਦਾ, ਤੇ ਐਨ ਵਧੀਆ ਚੱਲ ਰਿਹਾ ਕੰਮ, ਕੋਈ ਝਰੀਟ ਤੱਕ ਨਹੀਂ ਪੈਣ ਦਿੱਤੀ ਕਟਰ ਤੇ, ਐਨ ਵਧੀਆ ਦੇਖ ਲਓ ਕਰਚੇ ਵੀ ਵਧੀਆ ਵੱਢਦਾ ਆ ਰਿਹਾ। ਬਸ ਗੱਲ ਸੰਭਾਲ ਤੇ ਆ ਜਾਂਦੀ ਹੈ। ਆਲੇ ਦੁਆਲੇ ਸਾਰੇ ਕਿਤੇ ਕੋਈ ਜੀਰੀ ਨਹੀਂ ਦਿਖਦੀ ਹੈਗੀ, ਕਣਕਾਂ ਵੀ ਹਰੀਆਂ ਹਰੀਆਂ ਹੋ ਗਈਆਂ, ਉਹ ਦੇਖੋ ਕਣਕਾਂ ਹਰੀਆਂ ਹੀ ਲੱਗ ਗਈਆਂ ਮਾਰਨ। ਗੋਗੀ ਅੱਜ ਕਰ ਰਿਹਾ ਸਪਰੇਅ, ਤੇ ਬਾਕੀ ਹੁਣ ਜਾ ਕੇ ਆਪਾਂ ਸਪਰੇਅ ਵਾਲਾ ਬਲੌਗ ਕੰਟੀਨਿਊ ਕਰਦੇ ਹਾਂ। ਅੱਜ ਉਹ ਲੱਗਿਆ ਵਾ ਕਿਹੜੀ ਹੁੰਦੀ ਆ ਉਹ ਮੋਮੋ ਜੀ, ਪਤਾ ਨਹੀਂ ਕਿਹੜੀ ਸਪਰੇਅ ਹੈ, ਤੇ ਉਹ ਦਿਖਾਉਂਦੇ ਆ। ਗੋਗੀ ਬੜੇ ਟਰੈਕਟਰ ਨਾਲ ਪਾਈ ਫਿਰਦਾ ਪੰਪ ਪਿੱਛੇ, ਬਿਜਾਈ ਦਾ ਕੰਮ ਰੋਕਿਆ ਵਾ ਅੱਜ। ਲਓ ਜੀ ਮਿਲੋ ਗੋਗੀ ਬਾਈ ਨੂੰ ਇੱਧਰ। ਬਾਈ ਜੀ ਭਾਗਾ ਚੱਖ ਨਾਲ ਅੱਖ ਨਹੀਂ ਮਿਲਾਉਂਦਾ ਤੂੰ, ਕਹਿ ਹੁਣ ਤਾਂ ਬੜੇ ਬੰਦੇ ਹੋ ਗਏ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਣੇ ਆ ਇਹ।
ਹਾਂ, ਪਿੱਛੇ ਵੀ ਕਰੀ ਤੀ।
ਇਹ ਬਾਈ ਨਾਨਕਿਆਂ ਤੋਂ ਲਿਆਂਦਾ ਮਾਮਾ ਜੀ ਉਹਨਾਂ ਵਾਲਾ ਪੰਪ। ਇਹ ਫਿਰ ਟੈਨਸ਼ਨ ਗੋਗਾ ਮਤਲਬ ਜ਼ਿਆਦਾ ਮੈਂ ਜਿਵੇਂ ਆਹ ਖੱਤੀ ਚ ਹੋ ਗਈ ਤੀ ਹਰੀ ਹਰੀ ਜੀ, ਹੁਣ ਪਹਿਲਾਂ ਹੀ ਨਿਬੇੜਤਾ ਹਨਾ। ਕਣਕ ਬੜੀ ਬੜੀ ਚ ਆਪਾਂ ਨੇ ਕਰੀ ਤੀ ਸਪਰੇ। ਕਿੰਨੇ ਗੇੜੇ ਲੱਗਦੇ ਨੇ ਅੱਛਾ ਕਿੱਲੇ ਚ? ਲਓ ਜੀ ਕੰਮ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਐਡਵਾਂਸ ਚੱਲ ਰਹੇ ਆ। ਪਾਣੀ ਵੀ ਕੋਲੇ ਆ ਰਿਹਾ ਹੈ,
ਚਾਰ ਕੁ ਗੇੜੇ ਚ ਮਾਰਦਾ ਕਰਕੇ ਕਿੱਲਾ ਚੌਰ ਤੋਂ। ਚੱਲ ਗਾਹਾਂ ਕਰਦਾ ਪਹਿਲਾਂ, ਫੇਰ ਗਾਹਾਂ ਥੱਲੇ ਕਰੀ। ਕਰ ਲਾ ਥੱਲੇ। ਬਸ।
ਉੱਪਰ ਚੱਕ ਲੈ ਥੋੜੀ, ਘੋੜੀ ਫਸਦੀ ਐ, ਘੋੜੀ ਫਸਦੀ ਐ ਘੋੜੀ। ਬਸ ਦੇਖੋ ਕਿਆ ਸੋਹਣਾ ਬਣਾਉਂਦਾ ਜਾਂਦਾ ਪੂਰਾ, ਪਾਣੀ ਵੀ ਪੂਰਾ ਲਾ ਰਿਹਾ, ਐਨ ਜਾਂਦਾ ਗਿੱਲਾ ਕਰਦਾ ਪੂਰਾ ਖੇਤ ਨੂੰ। ਸਰਵਿਸ ਪੂਰੀ ਫਾਸਟ ਹੈ। ਹੈਂ ਮੈਂ ਸਰਵਿਸ ਪੂਰੀ ਫਾਸਟ ਹੈ।
ਕਿੰਨੇ ਤਿੰਨ ਕੁ ਕਿੱਲੇ ਕੱਢਦਾ ਹੋਣਾ ਇਹ?
ਇਹਦੇ ਨਾਲ ਦੋ ਕਿੱਲੇ ਨਿਕਲਦੇ ਆ।
ਦੋ ਕਿੱਲੇ ਨਿਕਲਦੇ ਆ। ਢਾਈ ਸੌ ਲੀਟਰ ਆ, ਤਿੰਨ ਸੌ ਲੀਟਰ ਆ ਟੈਂਕੀ?
ਆਹ ਹੋਊਗੀ
ਹਾਂ, ਪੰਜ ਸੌ, ਪੰਜ ਸੌ ਹੋਣੀ ਫਿਰ ਮੈਨੂੰ ਲੱਗਦਾ।
ਪੰਜ ਸੌ ਦੀ ਹੋਊਗੀ।
ਹਾਂ, ਦੋ ਸੌ ਤਾਂ ਲਾਉਂਦਾ ਹੀ ਹੋਊਗਾ ਇਹ।
ਉਹ ਫਿਰ ਚੱਜ ਨਾਲ ਕਰੀ ਵੀ ਕੋਈ ਫਾਇਦਾ, ਹੁਣ ਭਜਾਈ ਫਿਰੂਗਾ, ਉਹਦਾ ਕੀ ਫਾਇਦਾ ਫਿਰ।
ਹੂੰ, ਭਾਫ ਚੰਗੀ ਬਣਾਉਂਦਾ।
ਇਹਦੀ ਚਾਬੀ ਦੇਖੀ ਹੈ।